ਨੇ ਜਿਹੜਾ ਹੈ ਦੁਬਾਰਾ ਜਿਹੜਾ ਹੈ ਰਿਮਾਂਡ ਦੀ ਜਿਹੜੀ ਕੋਸ਼ਿਸ਼ ਕੀਤੀ ਹੈਗੀ ਹੈ ਔਰ ਉਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜਾ ਸੰਦੀਪ, ਜਿਸ ਦੇ ਵੱਲੋਂ ਇਹ ਕਿਹਾ ਜਾਂਦਾ ਕਿ ਇਹ ਜੋ ਸੋ ਕਾਲਡ ਜਿਹੜੀ ਡਰੱਗ ਹੈਗੀ ਹੈ ਜਾਂ ਜਿਹੜੀ ਆਈਸ ਹੈਗੀ ਹੈ ਉਹ ਲੈ ਕੇ ਆ ਰਹੇ ਸੀ ਜਾਂ ਜਿਸ ਨੂੰ ਪੇਟੀਐਮ ਦੇ ਨਾਲ ਪੇਮੈਂਟ ਹੋਈ ਹੈ, ਉਹ ਜਿਹੜੇ ਕਹਾਣੀ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਬਣਾਈ ਗਈ, ਉਸ ਦੇ ਨਾਲ ਕਹਿੰਦੇ ਕਿ ਸਾਡੀ ਇੰਟਰੋਗੇਸ਼ਨ ਹੋਈ ਹੈ।
ਜੀ। ਜੀ।
ਹੁਣ ਮਸਲਾ ਜੇ ਆਪਾਂ ਇਹਨੂੰ ਦੂਜੇ ਐਂਗਲ ਤੋਂ ਵਿਚਾਰਨਾ ਹੋਵੇ ਕਿ ਕੜੀ ਜਿਹੜੀ ਹੈ ਉਹ ਉੱਤੋਂ ਥੱਲੇ ਨਹੀਂ ਜਾਂਦੀ ਹੁੰਦੀ, ਕੜੀ ਥੱਲੇ ਉੱਤੇ ਜਾਂਦੀ ਹੁੰਦੀ ਹੈ।
ਜੀ।
ਤੁਸੀਂ ਜੇ ਸੰਦੀਪ ਦੀ ਇੰਟਰੋਗੇਸ਼ਨ ਕੀਤੀ ਹੈ ਤੇ 4 ਗ੍ਰਾਮ ਵਾਲਾ ਕੇਸ ਹੋ ਗਿਆ ਨਾ ਇਹਦੇ ਕੋਲ ਤੇ। ਚਲੋ ਤੁਹਾਡੀ ਜੇ ਆਪਾਂ ਮੰਨ ਲਈਏ ਕਿ ਇਹਨਾਂ ਦੇ ਕੋਲ ਤੇ 4 ਗ੍ਰਾਮ ਸੀਗੀ, ਫਿਰ ਤੁਸੀਂ ਸੰਦੀਪ ਤੱਕ ਪਹੁੰਚ ਗਏ, ਮਤਲਬ ਇਹਦਾ ਲਿੰਕ ਸੰਦੀਪ ਦੇ ਨਾਲ ਹੋ ਗਿਆ।
ਜੀ।
ਹੁਣ ਸੰਦੀਪ ਦੇ ਉੱਪਰ ਕੌਣ ਹੈ?
ਬਿਲਕੁਲ।
ਉਹਨੂੰ ਜਾ ਕੇ ਫੜੋ, ਉਹਦੇ ਉੱਪਰ ਕੌਣ ਹੈ?
ਜੀ।
ਕਿੰਨਾ ਵੱਡਾ ਆਪਾਂ ਕਹਿ ਸਕਦੇ ਹਾਂ ਕਿ ਇੱਕ ਨੈਕਸਸ ਹੈਗਾ ਹੈ, ਉਹਨੂੰ ਫੜਨ ਦੀ ਲੋੜ ਹੈ ਜਾਂ ਉੱਪਰੋਂ ਥੱਲੇ ਜਾਣ ਦੀ ਲੋੜ ਹੈ?
ਜੀ।
ਆਹ ਐਂਗਲ ਥੋੜਾ ਜਿਹਾ ਹੈਗਾ। ਦੂਜਾ, ਉਸ ਦਿਨ ਮੈਂ ਸੁਣ ਰਿਹਾ ਸੀ ਸਰਦਾਰ ਖੁਸ਼ਲਪਾਲ ਸਿੰਘ ਕਰਕੇ ਹੈਗੇ ਆ ਮਾਨ, ਜਿਹੜੇ ਮੇਰਾ ਖਿਆਲ ਕੈਂਡੀਡੇਟ ਵੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਹੈਗੇ ਸਨ।
ਜੀ। ਜੀ।
ਤੁਹਾਡੀ ਵੀ ਉਹਨਾਂ ਦੇ ਨਾਲ ਮੇਰਾ ਖਿਆਲ ਇੰਟਰਵਿਊ ਤੁਸੀਂ ਕਰ ਚੁੱਕੇ ਹੋ ਇਲੈਕਸ਼ਨ ਦੇ ਟਾਈਮ ਤੇ।
ਜੀ।
ਉਹਨਾਂ ਨੇ ਕੁਝ ਜਿਹੜੇ ਹੈਗੇ ਨਾ ਮੁੱਦੇ ਉਹਨਾਂ ਨੇ ਕਾਫੀ ਜ਼ਿਆਦਾ ਉਭਾਰੇ ਹੈਗੇ। ਉਹ ਕਹਿੰਦੇ ਕਿ ਜਿਹੜੀ ਇਹ ਆਈਸ ਡਰੱਗ ਦੀ ਗੱਲ ਕਰਦੇ ਆ ਨਾ, ਇਹਦੀ ਇੰਟਰਨੈਸ਼ਨਲ, ਉਹਨਾਂ ਨੇ ਬਕਾਇਦਾ ਉਹਦਾ ਨਾਮ ਲੈ ਕੇ ਦੱਸਿਆ ਕਿ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਇਸ ਦੀ ਕੀਮਤ 2 ਲੱਖ ਤੋਂ ਲੈ ਕੇ 4 ਲੱਖ ਰੁਪਇਆ ਗ੍ਰਾਮਾਂ ਦੇ ਹਿਸਾਬ ਨਾਲ ਹੈ।
ਜੀ।
ਉਹ ਕਹਿੰਦੇ ਕਿ ਇਹ 10,000 ਦੇ ਪੇਟੀਐਮ ਦੇ ਨਾਲ 4 ਗ੍ਰਾਮ ਮਿਲ ਕਿੱਦਾਂ ਗਈ?
ਬਿਲਕੁਲ।
ਮਤਲਬ ਤੁਸੀਂ ਦੇਖੋ ਨਾ ਕਿ ਇੱਕ ਚੀਜ਼ ਜਿਹੜੀ ਇੰਨੀ ਕੋਸਟਲੀ ਹੈ, ਉਹ 10,000 ਦੇ ਪੇਟੀਐਮ ਦੇ ਨਾਲ ਮਿਲ ਜਾਂਦੀ ਹੈ।
ਜੀ। ਜੀ।
ਦੂਜਾ ਉਹਨਾਂ ਨੇ ਇਹ ਵੀ ਮੁੱਦਾ ਚੱਕਿਆ ਕਿ ਪਰਿਵਾਰ ਵੀ ਇਹ ਗੱਲ ਕਹਿੰਦਾ ਹੈ ਕਿ ਉਹ ਕੁਝ ਘੰਟਿਆਂ ਤੋਂ ਨਹੀਂ ਸਨ ਉੱਥੇ, ਅਵੇਲੇਬਲ ਨਹੀਂ ਸਨ, ਕਿ ਕਹਿ ਲਓ ਕਿ ਜਿਹੜਾ ਪਰਿਵਾਰ ਦੇ ਲਿੰਕ ਦੇ ਵਿੱਚ ਨਹੀਂ ਸਨ।
ਜੀ।
ਉਹਨਾਂ ਸਮਿਆਂ ਦੇ ਵਿੱਚ ਕੀ ਕੁਝ ਹੋਇਆ?
ਜੀ।
ਬਾਕੀ ਜਿਹੜਾ ਬਹੁਤ ਸਾਰੇ ਜਿਹੜੇ ਸੋਸ਼ਲ ਮੀਡੀਆ ਤੇ ਜਿਨ੍ਹਾਂ ਤੇ ਕੇਸ ਵਗੈਰਾ ਪਏ ਹੈਗੇ ਆ, ਉਹ ਲੋਕ ਵੀ ਜਿਹੜੇ ਸਾਹਮਣੇ ਆਏ ਨੇ, ਜਿਹਦੇ ਵਿੱਚ ਇੱਕ ਪਰਮਿੰਦਰ ਸਿੰਘ ਝੋਟੇ ਦਾ ਨਾਮ ਤੁਸੀਂ ਆਮ ਹੀ ਸੁਣਿਆ ਹੋਣਾ, ਉਹਦਾ ਵੀ ਡੋਪ ਟੈਸਟ ਇਦਾਂ ਹੀ ਪੋਜ਼ਿਟਿਵ ਲਿਆਂਦਾ ਗਿਆ ਸੀ।
ਜੀ। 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 ਠੀਕ।
ਮਤਲਬ ਇਹ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਇਸ ਤੋਂ ਆਪਾਂ ਮੁਨਕਰ ਨਹੀਂ ਹੋ ਸਕਦੇ।
ਜੀ।
ਫਿਰ 4 ਗ੍ਰਾਮ ਦੇ ਕੇਸ ਦੇ ਵਿੱਚ ਕਿੰਨੇ ਐਸਐਸਪੀ ਆ ਕੇ ਜਿਹੜੇ ਹੈਗੇ ਆ ਉਹ ਪ੍ਰੈਸ ਕਾਨਫਰੰਸਸ ਕਰਦੇ ਆ?
ਜੀ।
ਇਹ ਇੱਕ ਵੱਡਾ ਸਵਾਲ ਹੈ। ਫਿਰ ਇੰਨੇ ਹਾਈ ਲੈਵਲ ਵਾਲੇ ਮਤਲਬ ਕਿਸ ਤਰ੍ਹਾਂ ਤੁਹਾਨੂੰ ਗਸ਼ਤ ਕਰਦੇ ਹੋਏ ਵੀ ਜੇ ਇਸ ਤਰੀਕੇ ਦੇ ਨਾਲ ਕਿਸ ਤਰ੍ਹਾਂ ਦਾ ਜਿਹੜਾ ਹੋ ਗਿਆ, ਇਹ ਸਾਰੀਆਂ ਚੀਜ਼ਾਂ, ਇਹ ਸਵਾਲ ਨੇ, ਮਤਲਬ ਇਹ ਸਟ੍ਰੇਟ ਫਾਰਵਰਡ ਨਹੀਂ ਹੈ।
ਜੀ।
ਤੇ ਦੂਜੇ ਬੰਨੇ ਗੱਲ ਕਿਰਦਾਰ ਕੁਸ਼ੀ ਦੀ ਵੀ ਇੱਕ ਚੱਲਦੀ ਹੈਗੀ ਕਿ ਜਿਸ ਤਰੀਕੇ ਦੇ ਨਾਲ ਮੀਡੀਆ ਟਰਾਇਲ ਕੀਤਾ ਗਿਆ, ਵੱਡੇ ਜਿਹੜੇ ਹੈ ਮੀਡੀਆ ਚੈਨਲ, ਉਹਨਾਂ ਨੇ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਕਿਰਦਾਰ ਕੁਸ਼ੀ ਕਰਨ ਦੀ ਪੂਰਾ ਆਪਾਂ ਕਹੀਏ ਕਿ ਜ਼ੋਰ ਜਿਹੜਾ ਲਾਇਆ ਹੋਇਆ, ਉਸ ਤੋਂ ਵੀ ਆਪਾਂ ਜਿਹੜਾ ਹੈਗਾ ਮੁਨਕਰ ਨਹੀਂ ਹੋ ਸਕਦੇ।
ਜੀ।
ਤੇ ਹੁਣ ਦੇਖਦੇ ਹਾਂ ਕਿ ਕੀ ਇਸ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਹੁੰਦਾ ਹੈ।
ਜੀ।
ਦੂਜਾ ਪੱਖ ਇਹ ਵੀ ਹੈ ਕਿ ਜੇ ਮੰਨ ਲਵੋ ਚਲੋ ਅੰਮ੍ਰਿਤਪਾਲ ਸਿੰਘ ਦੇ ਭਰਾ ਦੇ ਵੱਲੋਂ ਇਹ ਸਾਰੀ ਕਹਾਣੀ ਜਿਹੜੀ ਸਹੀ ਹੈ, ਫਿਰ ਕੀ ਇਹਦੇ ਲਈ ਅੰਮ੍ਰਿਤਪਾਲ ਸਿੰਘ ਨੂੰ, ਜਿਹੜਾ ਕਿ ਪਿਛਲੇ 1.5 ਸਾਲ ਤੋਂ ਜੇਲ੍ਹ 'ਚ ਬੈਠਾ ਹੈ, ਉਹਨੂੰ ਦੋਸ਼ੀ ਠਹਿਰਾਇਆ ਜਾ ਸਕਦਾ ਹੈ?
ਜੀ।
ਇਹ ਵੀ ਇੱਕ ਵੱਡਾ ਸਵਾਲ ਆਇਆ ਹੈਗਾ।
ਜੀ।
ਤੇ ਇਸੇ ਕੇਸ ਦੇ ਵਿੱਚ ਜਿਹੜਾ ਹੈ ਆਪਾਂ ਕਹਿ ਲਈਏ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਚੱਲ ਰਹੀ ਹੈ ਤੇ 22 ਜੁਲਾਈ ਨੂੰ ਜਿਹੜਾ ਬਜਟ ਸੈਸ਼ਨ ਹੋਣਾ ਹੈ, ਉਸ ਨੂੰ ਲੈ ਕੇ ਵੀ ਜਿਹੜੀ ਉਹਨਾਂ ਨੇ ਸਪੀਕਰ ਨੂੰ ਜਿਹੜੀ ਹੈ ਇੱਕ ਚਿੱਠੀ ਵੀ ਲਿਖੀ ਹੈ ਕਿ ਜਿਸ ਦੇ ਵਿੱਚ ਉਹਨਾਂ ਨੇ ਉਸ ਦੇ ਵਿੱਚ ਸ਼ਾਮਲ ਹੋਣ ਦੀ ਗੱਲ ਕਹੀ ਹੈਗੀ ਹੈ।
ਜੀ। ਠੀਕ।
ਇੱਥੇ ਵੀ ਜੇ ਆਪਾਂ ਕਹੀਏ ਕਿ ਸੰਵਿਧਾਨ ਦਾ ਇੱਕ ਟੈਸਟ ਹੋਏਗਾ ਕਿ ਵੀ ਜੇ ਤੁਸੀਂ ਬੰਦੇ ਨੂੰ ਮੰਨ ਲਓ ਇਲੈਕਟ ਕਰ ਲਿਆ, ਉਹਨੂੰ ਸਹੁੰ ਵੀ ਚੁਕਾਤੀ, ਉਹ ਮੈਂਬਰ ਆਫ ਪਾਰਲੀਮੈਂਟ ਬਣ ਵੀ ਗਿਆ, ਅਤੇ ਫਿਰ ਕੀ ਉਹ ਅਜੇ ਵੀ ਅੰਦਰ ਹੀ ਰਹੇਗਾ?
ਜੀ। ਜੀ।